ਉਹ ਔਰਤ ਜਾਦੂ ਟੂਣੇ ਦਾ ਕੰਮ ਕਰਦੀ ਹੈ ਜੀ।
ਕੀ ਕਰਦੀ ਹੈ ਔਰਤ? ਤਾਂਤਰਿਕ ਦਾ?
ਹਾਂਜੀ, ਤਾਂਤਰਿਕ ਦਾ। ਉਹਨਾਂ ਨੇ ਬਲੀ ਦੇਣ ਲਈ ਮੇਰੀ ਧੀ ਦੀ ਉਂਗਲ ਵੱਢਤੀ।
ਪੱਠੇ ਪਰੋਲੇ ਕੁਛ ਵੀ ਨਹੀਂ ਜਾਂਦੇ, ਮੰਜੇ ਦੇ ਨਾਲ ਨਾਲ ਖੂਨ ਡੁੱਲਾ ਹੋਇਆ ਸੀਗਾ।
ਤੇ ਕੀ ਵੱਢਿਆ, ਕਿੰਨੀ ਕੁ ਉਂਗਲ ਵੱਢੀ?
ਵੱਡੀ ਇੱਕ ਪੋਟਾ ਹੀ ਵੱਢ ਲਿਆ ਜੀ।
ਲਾ ਕੇ ਰੱਖਿਆ?
ਹਾਂ, ਲਾ ਕੇ ਰੱਖ ਲਿਆ। ਆਂਦੀ ਮੇਰਾ ਪੋਟਾ ਲਾ ਕੇ ਦਾਦੀ ਉਹਨਾਂ ਰੱਖ ਲਿਆ। ਕੁੜੀ ਨੂੰ ਖਿੱਚ ਕੇ ਲਿਆਈ ਏ ਬਾਹੋਂ ਫੜ ਕੇ।
ਕਿਸ ਵਾਸਤੇ ਰੱਖਿਆ?
ਇਹ ਪਤਾ ਨਹੀਂ ਵੀ ਹੁਣ ਕਹਿੰਦੀ ਹੁਣ ਭੇਟ ਚੜਾਵਣ ਲਈ ਉਹਨੇ ਰੱਖ ਲਿਆ।
ਬਲੀ?
ਹਾਂਜੀ, ਬਲੀ ਦੇਣ ਵਾਸਤੇ ਰੱਖ ਲਿਆ ਜੀ ਪੋਟਾ ਉਹਨੇ। ਤੇ 5-10 ਮਿੰਟਾਂ ਦੇ ਵਿੱਚ ਵਿੱਚ ਕੁੜੀ ਗਈ ਉਹਨਾਂ ਘਰੇ ਖੇਡਦੀ, ਉਹਦੀ ਮੇਰੇ ਗੋਹੇ ਨਾਲ ਹੱਥ ਲਿਬੜੇ ਨੇ ਤੇ ਇਹ ਆਂਦੀ ਮੇਰੇ ਗੋਹੇ ਨਾਲ ਹੱਥ ਲਿਬੜਿਆ, ਨਾਲੇ ਨੇ ਉਂਗਲ ਵੱਢੀ ਏ ਤੇ ਮੈਨੂੰ ਫਿਰ ਘਰੇ ਪਹੁੰਚਾ ਦਿੱਤਾ। ਮੈਨੂੰ ਕੌਲੀ 'ਚ ਪਾਈ ਨੇ ਉਂਗਲ ਇਹਨਾਂ ਨੇ।
ਕਿੰਨੀ ਕੁ ਕੱਟੀ ਉਹ ਦੱਸ।
ਉਹ ਇੱਕ ਪੋਟਾ ਕੱਟਿਆ ਜੀ ਇੰਨਾ। ਹਾਂਜੀ, 4, 4.5 ਸਾਲ ਦੀ।
ਕੀ ਨਾਮ ਤੁਹਾਡਾ?
ਪਾਛੋ ਨਾਮ ਜੀ, ਆਂਗਣਵਾੜੀ 'ਚ ਲੱਗੀ ਆ ਮੈਂ ਜੀ।
ਬਾਕੀ ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ, ਅਸੀਂ ਪੱਟੀਆਂ, ਮਖੀਰ ਕੇ ਅਵਤਾਰ ਪੱਟੀਆਂ ਆ।
ਹਾਂਜੀ ਹਾਂਜੀ, ਕੀ ਹੋਇਆ ਜਿਹੜੀ ਤੁਹਾਡੀ ਪੁੱਤਰੀ ਵਾਲੀ ਕੀ?
ਤੇ ਬੱਚੀ ਇਹ ਨਾ ਖੇਡਣ ਗਈ ਸੀ ਦੀ ਤੇ ਪਹਿਲਾਂ ਤਾਂ ਆ ਗਈ ਸੀ, ਫਿਰ ਦੁਬਾਰੀ ਖੇਡਣ ਗਈ ਹੈ ਜੀ।
ਹੂੰ ਹੂੰ
ਉਹਨਾਂ ਨੇ ਨਾ 5-10 ਮਿੰਟਾਂ ਦੇ ਵਿੱਚ ਵਿੱਚ ਕੁੜੀ ਗਈ ਉਹਨਾਂ ਘਰੇ ਖੇਡਦੀ, ਉਹਦੀ ਮੇਰੇ ਗੋਹੇ ਨਾਲ ਹੱਥ ਲਿਬੜੇ ਨੇ ਤੇ ਇਹ ਆਂਦੀ ਮੇਰੇ ਗੋਹੇ ਨਾਲ ਹੱਥ ਲਿਬੜਿਆ, ਨਾਲੇ ਨੇ ਉਂਗਲ ਵੱਢੀ ਹੈ ਤੇ ਮੈਨੂੰ ਫਿਰ ਘਰੇ ਪਹੁੰਚਾ ਦਿੱਤਾ। ਮੈਨੂੰ ਕੌਲੀ 'ਚ ਪਾਈ ਨੇ ਉਂਗਲ ਇਹਨਾਂ ਨੇ ਤੇ ਵੀ ਫਰਿੱਜ 'ਚ ਲਾ ਦੇਣਾ।
ਉਹ ਕਿਹਨਾਂ ਨੇ ਪਾਈ, ਕੌਣ ਸੀ?
ਉਹ ਬੁੜੀ ਵਾਲ ਨੇ।
ਉਹ ਕੀ ਕਰਦੀ ਹੈ?
ਉਹ ਸਿਆਮ ਦਾ ਕੰਮ ਕਰਦੀ ਹੈ।
ਕੀ ਘਰ ਚ ਕਰਦੀ?
ਘਰ 'ਚ ਉਹ ਬੈਠੀ ਹੋਈ ਸੀ ਦੀ ਤੇ ਵੱਢ ਘਰ ਦੇ ਵਿੱਚ ਅਗਰ ਕੀ ਵੀ ਅਜੇ ਨਵੀਂ ਗੱਦੀ ਸ਼ੁਰੂ ਕਰਤੀ ਪਈ, ਆਪਦੇ ਘਰੇ ਚੱਕਦੀ ਪਈ ਹੈ।
ਨਹੀਂ, ਕੀ ਕਰਦੀ ਘਰ ਦੇ ਵਿੱਚ? ਕਾਹਦੀ ਗੱਡੀ ਦਿੱਤੀ, ਚੌਕੀ ਦਿੱਤੀ ਕਿ?
ਇਹ ਚੌਂਕੀ ਦਿੰਦੀ ਪਈ ਹੈ।
ਹੂੰ ਹੂੰ
ਤੇ ਕਦੀ ਕਿਤੇ ਜਾਂਦੇ, ਕਦੀ ਕਿਤੇ ਕਰਦੇ ਨੇ ਪਏ।
ਹੂੰ ਹੂੰ ਤਾਂਤਰਿਕ ਦਾ ਕੰਮ ਕਰਦੀ?
ਤੇ ਹਾਂਜੀ ਹਾਂਜੀ, ਪਹਿਲਾਂ ਇੱਕ ਦੋ ਦਿਨ ਇਹਨਾਂ ਦੀ ਲੜਾਈ ਪਈ ਹੈ ਕਾਪਿਆਂ ਕੂਪਿਆਂ ਨਾਲੇ ਵੱਢਦਾ ਸੀ ਇਹਦਾ ਬੰਦਾ ਇਹਨੂੰ, ਤੇ ਉਹਦੇ ਕਾਰਨ ਕਰਕੇ ਇਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਸਹੀ ਹੋ ਗਏ ਨੇ।
ਹੂੰ ਹੂੰ ਹੂੰ
ਇਹਨਾਂ ਨੇ ਮੇਰੀ ਪੋਤਰੀ, ਪਲੇਠੀ ਦੀ ਪੋਤਰੀ ਹੈ ਮੇਰੀ, ਇਹਦੀ ਉਂਗਲ ਵੱਢ ਲਈ ਨੇ।
ਖੇਡਦੀ ਬੱਚੀ ਗਈ?
ਹਾਂ, ਖੇਡਦੀ ਬੱਚੀ, ਉਹਨਾਂ ਦੇ ਘਰੇ ਕਦੀ ਨਹੀਂ ਗਈ ਸੀ ਅੱਗੇ ਤੇ ਬੁਲਾ, ਹਾਂਜੀ, ਬੁਲਾ ਕੇ ਲੈ ਗਈ ਏ।
ਫਿਰ ਲੈ ਕੇ ਗਈ, ਮਗਰ ਲਾ ਕੇ ਲਈ?
ਹਾਂ, ਲਾ ਕੇ ਉਰੇ ਖੇਡਦੀ ਪਈ ਸੀ ਤੇ ਉੱਥੋਂ ਬੁਲਾ ਕੇ ਆਂਦੀ ਆ ਜਾ ਮੇਰੇ ਪੁੱਤਾਂ ਨਾਲ ਖੇਡ ਲੈ, ਤੇ ਲੈ ਗਈ ਏ।
ਹੂੰ ਹੂੰ ਬੱਚੀ ਰੋਂਦੀ ਹੈ?
ਹਾਂ, ਬੜੀ ਰੋਂਦੀ ਆਈ ਉਧਰੋਂ। ਜੇ ਬੱਚੀ ਰੋਵੇ ਮਾਂ ਕੋਲੇ ਆਣਾ ਹੈ, ਉਹਦੇ ਕੋਲ ਥੋੜੀ ਜਿਹੀ ਰੋ, ਨਾ ਮਾਂ ਨਾ ਫੁੱਫੀ, ਕੁਛ ਨੀ ਸਾਡੀ ਲੱਗਦੀ ਰਿਸ਼ਤੇਦਾਰ।
ਹੂੰ ਹੂੰ
ਤੇ ਉਧਰ ਨੂੰ ਭੱਜੀ ਆਂਦੀ ਮੇਰੇ ਕੋਲੇ ਆਈ ਏ, ਸਾਨੂੰ ਨੀ ਪਤਾ ਕਿੱਥੋਂ ਵਢੀਚ ਕੇ ਆਈ ਏ ਬੂਟਾਂ ਦੀ।
ਹੂੰ ਹੂੰ ਹੂੰ
ਤੇ ਮੈਂ ਆਖਿਆ ਵੀ ਅਸੀਂ ਉਵੇਂ ਦੁਕਾਨ ਤੇ ਲੈ ਗਿਆ ਮੈਂ, ਪਰ ਉਹ ਸਕੂਲੋਂ ਆ ਤੇ ਭੱਜੀ ਉਧਰੋਂ ਆਈ ਆ ਤੇ ਉਵੇਂ ਲੈ ਗਿਆ। ਤੇ ਆਂਦੀ ਜੇ ਮੈਂ ਜਾ ਕੇ ਪੱਠੇ ਪਰੋਲੇ ਕੁਛ ਵੀ ਨਹੀਂ ਜਾਂਦੇ, ਮੰਜੇ ਦੇ ਨਾਲ ਨਾਲ ਖੂਨ ਡੁੱਲਾ ਹੋਇਆ ਸੀਗਾ।
ਤੇ ਕੀ ਵੱਢਿਆ, ਕਿੰਨੀ ਕੁ ਉਂਗਲ ਵੱਢੀ?
ਵੱਡੀ ਇੱਕ ਪੋਟਾ ਹੀ ਵੱਢ ਲਿਆ ਜੀ।
ਲਾ ਕੇ ਰੱਖਿਆ?
ਹਾਂ, ਲਾ ਕੇ ਰੱਖ ਲਿਆ। ਆਂਦੀ ਮੇਰਾ ਪੋਟਾ ਲਾ ਕੇ ਦਾਦੀ ਉਹਨਾਂ ਰੱਖ ਲਿਆ।
ਹੂੰ
ਕੁੜੀ ਨੂੰ ਖਿੱਚ ਕੇ ਲਿਆਈ ਏ ਬਾਹੋਂ ਫੜ ਕੇ।
ਕਿਸ ਵਾਸਤੇ ਰੱਖਿਆ?
ਇਹ ਪਤਾ ਨਹੀਂ ਵੀ ਹੁਣ ਕਹਿੰਦੀ ਹੁਣ ਭੇਟ ਚੜਾਵਣ ਲਈ ਉਹਨੇ ਰੱਖ ਲਿਆ।
ਬਲੀ?
ਹਾਂਜੀ, ਬਲੀ ਦੇਣ ਵਾਸਤੇ ਰੱਖ ਲਿਆ ਜੀ ਪੋਟਾ ਉਹਨੇ।
ਹੂੰ ਹੂੰ ਤੇ
ਤੇ ਅਸੀਂ ਤਾਂ ਇਹ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਬੱਚੀ ਅਗਾਂਹ ਵੇਚਣੀ, ਧੀਆਂ ਤਾਂ ਘਰੇ ਰੱਖੀਆਂ ਹੀ ਨਹੀਂ ਜਾਂਦੀਆਂ ਜੀ।
ਹੂੰ
ਤੇ ਇਹਨੂੰ ਇਨਸਾਫ ਪੂਰਾ ਸਾਨੂੰ ਮਿਲਣਾ ਚਾਹੀਦਾ, ਇਹਨੂੰ ਸਜ਼ਾ ਪੂਰੀ ਮਿਲਣੀ ਚਾਹੀਦੀ ਵੀ ਇਹ 4.5 ਸਾਲ ਦੀ ਬੱਚੀ ਹੈ।
ਹੂੰ ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਹਾਂ, ਨਾ ਕੁਛ ਨਹੀਂ ਹੋਈ ਕਾਰਵਾਈ। ਸਗੋਂ ਰਾਤੀ ਹਲਫੀਆ ਬਿਆਨ ਕੋਰੇ ਪੇਚ ਤੇ ਸਾਡੇ ਕੋਲ ਸਾਈਨ ਕਰਾਉਣ ਆ ਗਏ, ਅਸੀਂ ਕੋਈ ਨਹੀਂ ਕੀਤੇ।
ਹੁਣ ਉਹ ਔਰਤ ਫਰਾਰ ਹੈ?
ਹਾਂ, ਫਰਾਰ ਏ, ਜਿੰਦਰਾ ਲੱਗਾ ਹੋਇਆ ਘਰੇ।
ਹੂੰ ਹੂੰ ਤੇ ਕੀ ਮੰਗ ਹੈ?
ਮੰਗ ਸਾਡੀ ਇਨਸਾਫ ਇਹਨੂੰ ਬੱਚੀ ਨੂੰ ਮਿਲਣਾ ਚਾਹੀਦਾ ਵੀ ਅਗਰ ਸਾਰੀ ਇਹ ਜ਼ਿੰਮੇਵਾਰੀ ਚੱਕੇ ਸਾਡੀ ਬੱਚੀ ਦੀ, ਜਿਹਨਾਂ ਕਰਵੀਚਦੀ ਨਹੀਂ ਦੀ।
ਕਾਰਵਾਈ ਹੋਣੀ ਚਾਹੀਦੀ ਹੈ
ਹਾਂ, ਪੂਰੀ ਕਾਰਵਾਈ ਹੋਣੀ ਚਾਹੀਦੀ।
ਬਾਬੇ ਜਾਂ ਤੰਤਰਾਂ ਤੇ?
ਹਾਂਜੀ, ਪੂਰੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨਾਲ। ਨਿੱਕੀ ਜੀ ਬੱਚੀ ਹੈ ਵੀ, ਉਹਦੀਆਂ ਤਿੰਨ ਧੀਆਂ ਨੇ, ਉਹ ਕੀ ਕਰੇ ਦਾ ਬੱਚਾ।
ਕੀ ਨਾਮ ਤੁਹਾਡਾ ਭਾਜੀ?
ਭਾਜੀ, ਮੇਰਾ ਨਾਮ ਕਿਰਪਾਲ ਸਿੰਘ ਆ ਜੀ।
ਕਿਰਪਾਲ ਸਿੰਘ, ਕਿੱਥੇ ਰਹਿੰਦੇ ਹੋ?
ਪਿੰਡ ਲਖਮੀਰ ਕਰਤਾਰ ਜੀ।
ਤੇ ਕੀ ਹੋਇਆ ਜਿਹੜੀ ਬੱਚੀ ਛੋਟੀ ਨਾਲ ਤੁਹਾਡੀ?
ਮੇਰੀ ਬੱਚੀ ਛੋਟੀ ਨੂੰ ਘਰੋਂ ਉਹਦਾ ਮੁੰਡਾ ਲੈ ਕੇ ਗਿਆ ਬੁਲਾ ਕੇ।
ਕੌਣ ਦਾ ਮੁੰਡਾ?
ਉਹਦਾ ਮੇਰੀ ਧੀ ਨੇ ਕਿਹਾ, ਉਹਨੇ ਬਿਆਨ ਦਿੱਤੇ ਆ।
ਹੂੰ ਹੂੰ।
ਠੀਕ ਹੈ, ਤੇ ਘਰੇ ਲੈ ਗਿਆ ਬੁਲਾ ਕੇ। ਪਹਿਲਾਂ ਇੱਕ ਵਾਰੀ ਆ ਬੁਲਾਉਣ ਨਹੀਂ ਗਈ, ਫਿਰ ਦੂਜੀ ਵਾਰੀ ਆ ਬੁਲਾ ਕੇ ਲੈ ਗਿਆ ਨਾਲ, ਤੇ ਉਹ ਤੋਂ ਬਾਅਦ ਘਰੇ ਲਿਜਾ ਕੇ ਮੇਰੀ ਧੀ ਦਾ ਹੱਥ ਵੜਤਾ, ਉਂਗਲ ਵੜਤੀ।
ਹੂੰ ਹੂੰ।
ਮਤਲਬ ਇੱਕ ਖੱਬੇ ਹੱਥ ਦੀ ਉਂਗਲ ਵੜਤੀ ਜੀ।
ਹੂੰ ਹੂੰ।
ਤੇ ਉਹ ਨਾ ਕੁੜੀਆਂ ਮੇਰੀ ਘਰੇ ਬੂਹੇ ਅੱਗੇ ਛੱਡ ਕੇ ਫਿਰ ਪਿਛਾਂਹ ਭੱਜ ਗਈ ਜੀ।
ਹੂੰ ਹੂੰ।
ਮੇਰੀ ਭਾਬੀ ਕੋਲੇ, ਵੱਡੀ ਕੋਲ ਛੱਡ ਕੇ। ਉਹ ਲਗਈਆਂ ਇਹਨੂੰ ਹਸਪੀਟਲ ਦੁਕਾਨ ਤੇ, ਤੇ ਉੱਥੋਂ ਡਾਕਟਰ ਦੀ ਦੁਕਾਨ ਤੋਂ ਇਹਨੂੰ ਇਲਾਜ ਕਰਾਇਆ ਤੇ ਸਾਰੇ ਉਹਦੀ ਉਂਗਲ ਲੱਭਣ ਗਏ ਚਲੇ।
ਹੂੰ ਹੂੰ।
ਮੇਰੀ ਮੰਮਾ ਨੂੰ ਤੇ ਮੇਰੀ ਭਤੀਜੀ ਨੂੰ ਮਿਲਿਆ ਉਹਨਾਂ ਦੇ ਬਲੱਡ, ਮੰਜੇ ਨਾਲ ਬਲੱਡ ਮਿਲਿਆ ਗੁੜੀਆ ਲਈ, ਉਹ ਮੰਜੇ ਦੇ ਉੱਤੇ ਤੇ ਨਾਲ ਨਾਲ ਤੁਮਕੇ ਡਿੱਗੇ ਹੋਏ ਸੀ।
ਹੂੰ ਹੂੰ। ਹੂੰ ਹੂੰ।
ਤੇ ਉਹ ਮਿਲਿਆ ਤਾਂ ਅਸੀਂ ਬਾਅਦ ਚ ਭੱਜ ਕੇ ਡਾਕਟਰ ਲੈ ਗਏ। ਡਾਕਟਰ ਇੱਥੋਂ ਵਾਲੇ ਨੇ ਕੁਛ ਨਹੀਂ ਸਾਡੀ ਸੁਣੀ ਪਿੰਡ ਵਾਲੇ। ਫਿਰ ਅਸੀਂ ਸਿਵਲ ਹਸਪੀਟਲ ਆਏ ਜੀ।
ਹੂੰ ਹੂੰ।
ਇੱਥੋਂ ਵੀ ਸਾਨੂੰ ਉਹਨਾਂ ਰੈਫਰ ਫਿਰੋਜ਼ਪੁਰ ਕਰਤਾ।
ਹੂੰ ਹੂੰ।
ਸਿਵਲ ਹਸਪੀਟਲ, ਪਰ ਉੱਥੇ ਕਹਿੰਦੇ ਅੱਜ 2 ਵੱਜ ਗਏ ਨੇ, ਹੁਣ ਨਹੀਂ ਕੁਛ ਕਰ ਸਕਦੇ, ਕੁੜੀ ਨੂੰ ਐਵੇਂ ਰੱਖ ਦੋ ਬਾਹਰ ਉਹ। ਪਰ ਮੈਂ ਨਹੀਂ ਯਕੀਨ ਦਿਲ ਤੇ ਆ, ਕੁੜੀ ਦੇ ਬਲੱਡ ਵਗਦਾ ਸੀ, ਮੈਂ ਉਹਨੂੰ ਚੱਕ ਕੇ ਬਾਗੀ ਹਸਪੀਟਲ ਲੈ ਗਿਆ ਜੀ।
ਹੂੰ ਹੂੰ।
ਉੱਥੋਂ ਕਿਰਾਇਆ ਲਾਏ ਉਹਨਾਂ ਦੋ ਇੱਕ ਦਿਨ ਚ ਛੁੱਟੀ ਦੇਤੀ ਕਰਾ ਕੇ, ਤੇ ਮੈਂ ਘਰੇ ਲਿਆ। ਦੋ ਦਿਨਾਂ ਬਾਅਦ ਬੱਚੀ ਨੇ ਮੈਨੂੰ ਦੱਸਤਾ, ਤੇ ਉਦੋਂ ਬਾਅਦ ਫਿਰ ਮੈਂ ਸਿਵਲ ਹਸਪੀਟਲ ਜੀ ਦਾਖਲ ਕਰਾਇਆ ਬੱਚੀ ਨੂੰ। ਮੈਂ ਬੱਚੀ ਨੇ ਭਾਜੀ ਦੱਸਿਆ, ਮੇਰਾ ਇਸ ਤਰ੍ਹਾਂ ਵਿੱਚ ਦੀ ਮੰਮੀ ਨੇ ਮੇਰਾ ਵੱਡੇ ਕਾਚੂ ਨਾਲ ਹੱਥ ਵੜਤਾ ਜੀ, ਉਂਗਲ ਵੜਤੀ।
ਕੀ ਦੱਸਿਆ ਬੱਚੇ ਨੇ? ਹੂੰ ਹੂੰ।
ਤੇ ਉਹ ਔਰਤ ਜਾਦੂ ਟੂਣੇ ਦਾ ਕੰਮ ਕਰਦੀ ਹੈ ਜੀ।
ਉਹ ਕੀ ਕਰਦੀ ਹੈ ਔਰਤ? ਤਾਂਤਰਿਕ ਦਾ?
ਹਾਂਜੀ, ਤਾਂਤਰਿਕ ਦਾ। ਉਹਨਾਂ ਨੇ ਬਲੀ ਦੇਣ ਲਈ ਮੇਰੀ ਧੀ ਦੀ ਉਂਗਲ ਵੜਤੀ।
ਹੂੰ ਹੂੰ।
ਹਾਂਜੀ, ਉਹਨਾਂ ਘਰੇ ਜਾਦੂ ਟੂਣੇ ਦਾ ਕੰਮ ਚੱਲਦਾ। ਅਸੀਂ ਰਾਤ ਨੂੰ ਕਈ ਮੌਕੇ ਵੇਖਿਆ ਇਹਨਾਂ ਨੂੰ 1-2 ਵਜੇ ਸ਼ਮਸ਼ਾਨ ਘਾਟ ਤੋਂ ਘਰ ਨੂੰ ਆਉਂਦੇ ਆ।
ਤੇ ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਔਰਤ ਤੇ?
ਨਹੀਂ, ਕੁਛ ਨਹੀਂ ਕੀਤਾ ਗਿਆ ਜੀ। ਉਲਟਾ ਦੂਜਾ ਆਇਆ ਸੀ ਅਫਸਰ, ਸਰਕਾਰੀ ਮੁਲਾਜ਼ਮ ਆਏ ਸੀ, ਤੇ ਉਹ ਉਲਟਾ ਕੋਰੇ ਕਾਗਜ਼ ਤੇ ਸਾਡੇ ਤੋਂ ਸਾਈਨ ਕਰਾਉਂਦੇ ਸੀ, ਤੇ ਅਸੀਂ ਨਹੀਂ ਕੀਤੇ।
ਹੂੰ ਹੂੰ।
ਉਲਟਾ ਜਾਣ ਲੱਗੇ ਕਹਿ ਕੇ ਗਏ ਨੇ ਤੇ ਅਸੀਂ ਤੇਰੇ ਕੇਸ ਦੀ ਕੋਈ ਕਾਰਵਾਈ ਨਹੀਂ, ਇਹੋ ਜਿਹਾ ਮੈਂ ਕੋਈ ਲਿਖਦਾ, ਕੋਈ ਕਾਰਵਾਈ ਨਹੀਂ ਹੋ ਸਕਦੀ, ਤੂੰ ਐਵੇਂ ਹੀ ਰਹਿ ਜਾਏਗਾ।
ਹੂੰ ਹੂੰ। ਹੁਣ ਕੀ ਮੰਗ ਹੈ ਤੁਹਾਡੀ?
ਹੁਣ ਮੇਰੀ ਮੰਗ ਇਹ ਆ, ਇਸ ਨੂੰ ਸਜ਼ਾ ਮਿਲਣੀ ਚਾਹੀਦੀ ਆ, ਤੇ ਮੇਰੀ ਬੱਚੀ ਦੇ ਜੋ ਵੀ ਵੱਡੇ ਹੋਣ ਤੱਕ ਕੁਝ ਹੋਇਆ ਤੇ ਇਹ ਜ਼ਿੰਮੇਵਾਰ ਹੋਵੇਗੀ।
ਕਹਿ ਦੇ ਨਾ ਲੈ ਦੋ ਲੈ।
ਸੀੜੀ ਵੱਡਾ ਕੱਚ ਮਾਰਿਆ।
ਉਹਦਾ ਨਾਮ ਹੀ ਕਹਿ ਦੇ ਦਿੱਤਾ ਸ਼ਿਵਾ ਦੀ ਮੰਮੀ ਨੇ ਕਾਚੂ ਮਾਰਿਆ।
ਬਸ ਇੰਨਾ ਹੀ ਦਾ। ਬਸ।
ਤਾਂ ਅੰਕਲ ਨੂੰ ਦੱਸ।
ਚਾਕਲੇਟ।
ਬਸ ਬਸ।